ਤੇਈ ਜਨਵਰੀ ਰਾਤ ਵੇਲੇ ਅਤੇ ਚੌਵੀ ਜਨਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਧੀ ਰਾਤ ਤੋਂ ਮੀਂਹ ਅੱਜ ਸ਼ੁਰੂ ਹੋਇਆ। ਪੰਜਾਬ ਦੇ ਸਾਰੇ ਖਿੱਤਿਆਂ ਦੇ ਵਿੱਚ ਚੰਗਾ ਮੀਂਹ ਦੇਖਣ ਨੂੰ ਮਿਲਿਆ। ਕੁਝ ਖੇਤਰਾਂ ਦੇ ਵਿੱਚ ਆਮ ਨਾਲੋਂ ਵੱਧ ਮੀਂਹ ਵੀ ਦਰਜ ਕੀਤਾ ਗਿਆ। ਸਾਰਾ ਦਿਨ ਰੁਕ ਰੁਕ ਕੇ ਮੀਂਹ ਦੀਆਂ ਝੱਟਾਂ ਵਾਰੀ ਵਾਰੀ ਸਿਰ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਲੱਗਦੀਆਂ ਰਹੀਆਂ। ਕਈ ਖੇਤਰਾਂ ਦੇ ਵਿੱਚ ਰਾਤ ਵੇਲੇ ਵੀ ਗੜੇਮਾਰੀ ਹੋਈ, ਦਿਨ ਵੇਲੇ ਵੀ ਗੜੇਮਾਰੀ ਕੁਝ ਕੁ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੀ। ਇਹ ਸਿਸਟਮ ਤਕਰੀਬਨ ਸ਼ਾਮ ਵੇਲੇ ਅੱਜ ਪੰਜਾਬ ਤੋਂ ਪਾਰ ਲੰਘਣਾ ਸ਼ੁਰੂ ਹੋਵੇਗਾ। ਮਾਲਵੇ ਦੇ ਕਈ ਖੇਤਰਾਂ ਨੂੰ ਇਹ ਸਿਸਟਮ ਪਾਰ ਕਰਦਾ ਹੋਇਆ ਸ਼ਾਮ ਵੇਲੇ ਦਿਖਾਈ ਦੇਵੇਗਾ। ਪੰਜਾਬ ਦੇ ਮਾਝਾ, ਦੁਆਬਾ ਅਤੇ ਪੁਆਧ ਖੇਤਰ ਦੇ ਵਿੱਚ ਇਹ ਸਿਸਟਮ ਅੱਜ ਰਾਤ ਵੇਲੇ ਤੱਕ ਐਕਟਿਵ ਰਹਿ ਸਕਦਾ ਹੈ ਅਤੇ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਸਵੇਰ ਵੇਲੇ ਤੱਕ ਵੀ ਇਹ ਐਕਟਿਵ ਰਹਿ ਸਕਦਾ ਹੈ। ਉੱਥੇ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਲੱਗ ਸਕਦੇ ਨੇ ਅੱਜ ਰਾਤ ਵੇਲੇ ਤੱਕ ਵੀ। ਕੱਲ੍ਹ ਤੋਂ ਪੰਜਾਬ ਦਾ ਮੌਸਮ ਸਵੇਰ ਵੇਲੇ ਤੋਂ ਸਾਫ਼ ਹੋਵੇਗਾ। ਧੁੰਦ ਕੁਝ ਕੁ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲੇਗਾ, ਕਿਉਂਕਿ ਇਸ ਮੀਂਹ ਨੇ ਸਾਰੇ ਪਾਸੇ ਮੀਂਹ ਪਾਇਆ, ਗੜੇਮਾਰੀ ਹੋਈ ਅਤੇ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਹੋਈ ਅਤੇ ਹੁਣ ਇੱਕਦਮ ਠੰਡ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਹਰਾ ਵੀ ਕਈ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੋਵੇਗਾ। ਸੋ ਅਗਲੇ ਦੋ ਤਿੰਨ ਦਿਨ ਮੌਸਮ ਸਾਫ਼ ਰਹੇਗਾ। ਸਤਾਈ ਅਠਾਈ ਤਰੀਕ ਦੇ ਆਸ-ਪਾਸ ਇੱਕ ਵਾਰ ਫਿਰ ਟੁੱਟਵੇਂ ਤੌਰ 'ਤੇ ਪੰਜਾਬ ਵਿੱਚ ਮੀਂਹ ਪੈਂਦਾ।